ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆਪਾਂ ਜਿਹੜੀ 11 ਇੰਚ ਮੋਢਾ ਹੈ ਆਪਣੀ ਜਿਹੜੀ ਕਮੀਜ਼ ਆ। ਆਹ ਦੇਖੋ, ਇਸ ਤਰ੍ਹਾਂ 11 ਇੰਚ ਮੋਢਾ ਇਹਦਾ। ਆਹ ਵਾ ਇੱਥੋਂ ਲੈ ਕੇ ਇੱਥੋਂ ਤੱਕ 11 ਇੰਚ ਬਣਦਾ ਹੈਗਾ। ਤੇ 11 ਇੰਚ ਮੋਢੇ ਦੀ ਬਾਂਹ ਆਪਾਂ ਕਿਸ ਤਰ੍ਹਾਂ ਜੜਨੀ ਹੈ ਤੇ ਕਿਸ ਤਰ੍ਹਾਂ ਉਹਦੀ ਕਾਟ ਪਾਉਣੀ ਆ ਤੇ ਕਿਸ ਤਰ੍ਹਾਂ ਉਹਦੇ ਵਿੱਚ ਜੋੜ ਪੈਂਦਾ ਹੈ, ਇਹ ਤੁਹਾਨੂੰ ਦੱਸਾਂਗੇ। ਆਹ ਦੇਖੋ, ਆਪਣਾ 11 ਇੰਚ ਤੇ ਆ ਰਿਹਾ ਹੈ, 11 ਇੰਚ ਮੋਢਾ ਹੈ ਆਪਣਾ, ਭਾਰੀ ਨਾਪ ਦਾ ਸੂਟ ਆ। ਇਹਦੀ ਛਾਤੀ ਹੈਗੀ 25 ਇੰਚ, 11 ਇੰਚ ਮੋਢਾ। 11 ਇੰਚ ਮੋਢੇ ਦੇ ਹਿਸਾਬ ਨਾਲ ਆਪਣਾ ਬਾਂਹ ਦੇ ਵਿੱਚ ਕਿਸ ਤਰ੍ਹਾਂ ਜੋੜ ਪਾਉਣਾ ਹੈਗਾ ਤੇ ਉਹਦੀ ਕਿਸ ਤਰ੍ਹਾਂ ਕਟਾਈ ਕਰਨੀ ਹੈ, ਸਾਰੀ ਜਾਣਕਾਰੀ ਤੁਹਾਨੂੰ ਆਪਾਂ ਇਸ ਵੀਡੀਓ ਵਿੱਚ ਦੇਵਾਂਗੇ। ਵੀਡੀਓ ਨਾਲ ਬਣੇ ਰਹੋ। ਆਹ ਵਾਲੀ ਆਪਾਂ ਬਾਂਹ ਕੱਟ ਕੀਤੀ ਇਹਦੀ, ਦੋਨੇ ਬਾਜੂ ਆ। ਇਹਨੂੰ ਡਬਲ ਫੋਲਡ ਕਰਕੇ ਇਸ ਤਰ੍ਹਾਂ ਰੱਖ ਲੈਣਾ ਹੈਗਾ ਬਾਜੂ ਨੂੰ। ਇੱਕ ਬਾਂਹ ਹੋ ਗਈ ਤੇ ਦੋ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਆਪਾਂ ਇਹਦਾ ਮੋਢਾ ਮਿਣਾਂਗੇ ਵੀ ਕਿੰਨਾ ਆਊਗਾ। ਇਹਦੇ ਬਾਂਹ ਦੇ ਵਿੱਚ ਜੋੜ ਕਿਸ ਤਰ੍ਹਾਂ ਪਾਉਣਾ ਆਪਾਂ। ਆਹ ਦੇਖੋ, ਇਹਦਾ ਮੋਢਾ 10 ਇੰਚ ਹੀ ਬਣ ਰਿਹਾ, ਸਿਰਫ 10 ਇੰਚ ਬਣ ਰਿਹਾ। ਹੁਣ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਆਹ ਦੋ ਕੱਪੜੇ ਕੱਟ ਕੀਤੇ ਆਪਾਂ ਦੋ ਦੋ। ਇਹ ਜਿਹੜਾ ਜੋੜ ਪਾਉਣਾ ਆਪਾਂ ਦੋਨੇ ਸਾਈਡਾਂ ਤੇ ਪਾਉਣਾ ਗਾ। ਆਹ ਵਾਲੀ ਜਿੱਦਾਂ ਆਪਣੀ ਬਾਂਹ ਹੋ ਗਈ ਤੇ ਇੱਕ ਸਾਈਡ ਤੇ ਆਪਾਂ ਇੱਧਰ ਪਾਉਣਾ ਹੈਗਾ ਜੋੜ ਤੇ ਇੱਕ ਸਾਈਡ ਤੇ ਇੱਧਰ ਪਾਉਣਾ, ਇੱਕ ਪਾਸੇ ਨਹੀਂ ਪਾਉਣਾ, ਦੋਨੇ ਸਾਈਡਾਂ ਤੇ ਬਰਾਬਰ ਬਰਾਬਰ ਜੋੜ ਪਾਉਣਾ ਹੈਗਾ। ਉਹ ਜਿਹੜਾ ਜੋੜ ਆਊਗਾ ਆਪਣੇ ਨੀਚੇ ਆ ਜਾਊਗਾ, ਫਿਰ ਦਿਸਣਾ ਨਹੀਂ ਗਾ। ਜੇ ਆਪਾਂ ਇੱਕ ਸਾਈਡ ਤੇ ਜੋੜ ਪਾਉਣੇ ਆ ਫਿਰ ਉਹ ਇੱਕ ਸਾਈਡ ਤੇ ਦਿਸਣ ਲੱਗ ਜਾਂਦਾ ਗਾ। ਹੁਣ ਤੁਹਾਨੂੰ ਜੋੜ ਪਾ ਕੇ ਤੇ ਬਾਂਹ ਦੀ ਉਹਦੇ ਨਾਲ ਜੋੜ ਕੇ ਮੋਢੇ ਨਾਲ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਆਪਾਂ ਜਿਹੜੀ 11 ਇੰਚ ਮੋਢੇ ਦੀ ਕਾਟ ਪਾਉਣੀ ਆ ਤੇ ਕਿਸ ਤਰ੍ਹਾਂ ਉਹਦੇ ਵਿੱਚ ਜੋੜ ਪਾਉਣਾ ਹੈ। ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਇਸ ਤਰ੍ਹਾਂ ਆਪਾਂ ਜਿਹੜੀ ਆਪਣੀ ਬਾਂਹ ਹੈਗੀ ਉਹਦੇ ਵਿੱਚ ਦੋਨੇ ਸਾਈਡਾਂ ਤੇ ਜੋੜ ਪਾਵਾਂਗੇ। ਜੋੜ ਪਾ ਕੇ ਫਿਰ ਕਾਟ ਪਾ ਕੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ 11 ਇੰਚ ਮੋਢੇ ਦੀ ਕਿਸ ਤਰ੍ਹਾਂ ਅਟੈਚ ਕਰਨੀ ਹੈ ਬਾਂਹ। ਇਹਦੇ ਵਿੱਚ ਜ਼ਿਆਦਾਤਰ ਭੈਣਾਂ ਨੂੰ ਦਿੱਕਤ ਆਉਂਦੀ ਆ। ਆਹ ਵਾਲੀ ਆਪਣੀ ਜਿਹੜੀ ਬਾਂਹ ਹੈ, ਇਹਦੇ ਇੱਕ ਸਾਈਡ ਤੇ ਆਪਾਂ ਇੱਧਰਲੇ ਪਾਸੇ ਜੋੜ ਪਾਵਾਂਗੇ ਤੇ ਇੱਕ ਸਾਈਡ ਤੇ ਇੱਧਰ ਪਾਵਾਂਗੇ, ਠੀਕ ਆ ਜੀ। ਕਿਉਂਕਿ ਇਸ ਤਰ੍ਹਾਂ ਜੋੜ ਪਾਉਣ ਦੇ ਨਾਲ ਜਿਹੜਾ ਆਪਣਾ ਜੋੜ ਆਉਂਦਾ ਹੈ ਉਹ ਆਪਣਾ ਨੀਚੇ ਆ ਜਾਂਦਾ, ਉੱਪਰ ਨਹੀਂ ਦਿਖਦਾ। ਜੋੜ ਮੈਂ ਇਸ ਤਰ੍ਹਾਂ ਹੀ ਪਾਉਣੀ ਹੁੰਦੀ ਹਾਂ, ਦੋਨੇ ਸਾਈਡਾਂ ਤੇ ਜੋੜ ਪਾਉਣੀ ਹੁੰਦੀ ਹਾਂ। ਕਈ ਭੈਣਾਂ ਇੱਕ ਥਾਂ ਤੇ ਇੱਕ ਪਾਸੇ ਜੋੜ ਪਾ ਦਿੰਦੀਆਂ, ਉਹ ਫਿਰ ਆਪਣੇ ਦਿਖਦਾ ਰਹਿੰਦਾ ਹੈਗਾ। ਇੱਕ ਸਾਈਡ ਤੇ ਆਪਾਂ ਹੁਣ ਦੂਸਰੀ ਸਾਈਡ ਤੇ ਵੀ ਆਪਾਂ ਉਸੇ ਤਰ੍ਹਾਂ ਜੋੜ ਪਾਵਾਂਗੇ। ਇਹ ਅੱਧੀ ਬਾਂਹ ਦੀ ਕਟਾਈ ਆ ਭਾਰੀ ਨਾਪ ਦੀ। ਤੇ ਸਾਡਾ ਭੱਜਦਾ ਹੀ ਜਾਣਾ। ਪਹਿਲਾਂ ਆਪਾਂ ਦੋਨੇ ਬਾਹਾਂ ਦੇ ਜੋੜ ਆ ਜਿਹੜੇ ਉਹ ਜੋ ਅਟੈਚ ਕਰ ਲੈਂਦੇ ਆ, ਫਿਰ ਆਪਾਂ ਤੁਹਾਨੂੰ ਉਹਦੇ 'ਚ ਕਾਟ ਪਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਕਾਟ ਪਾਉਣੀ ਹੈ ਤੇ ਕਿਸ ਤਰ੍ਹਾਂ ਬਾਂਹ ਨੂੰ ਆਪਾਂ ਜੋੜਨਾ ਹੈਗਾ।
ਉਹ ਜਾਣਦੀ, ਉਹ ਕੰਮ ਕਰੂਗੀ ਕੋਈ ਫੇਰ ਹੀ ਆ।
ਇਸ ਤਰ੍ਹਾਂ ਆਪਾਂ ਦੋਨੇ ਪਾਸੇ ਜੋੜ ਪਾ ਲੈਣਾ।
ਕਮਾ ਲਾ ਪੈਸਾ।
ਹੁਣ ਆਪਾਂ ਇਹਦੇ ਆਹ ਜੋੜ ਦੇ ਉੱਪਰ ਸਮਾਰ ਕੇ ਪ੍ਰੈਸ ਕਰ ਨਾਲ ਇਹਨੂੰ ਬਿਠਾ ਲੈਣਾ ਗਾ। ਪ੍ਰੈਸ ਕਰਕੇ ਫਿਰ ਆਪਾਂ ਇਹਦੀ ਕਾਟ ਪਾਵਾਂਗੇ, ਕਾਟ ਪਾ ਕੇ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਬਾਂਹ ਰੱਖ ਲੈਣੀ ਆ ਆਪਣੀ ਚੰਗੀ ਤਰ੍ਹਾਂ ਪ੍ਰੈਸ ਕਰਕੇ। ਹੁਣ ਆਪਾਂ ਇਹਦਾ ਕਾਟ ਪਾਵਾਂਗੇ ਆਪਾਂ 11 ਇੰਚ ਮੋਢੇ ਦੇ ਹਿਸਾਬ ਨਾਲ। ਜਿਹੜੀ ਆਪਣੀ ਮੂਹਰੀ ਆ ਪਹਿਲਾਂ ਆਪਾਂ ਉਹ ਲਵਾਂਗੇ। ਮੂਹਰੀ ਆਪਾਂ ਫਲਾਵਰ ਦੇ ਹਿਸਾਬ ਨਾਲ ਲੈਣੀ ਆ, ਕਿੱਧਰੋਂ ਰੱਖਣੀ ਆ, ਇੱਧਰਲੇ ਪਾਸੋਂ ਰੱਖਣੀ ਆਪਾਂ ਮੂਹਰੀ ਇੱਥੋਂ ਲਵਾਂਗੇ। 8 ਇੰਚ ਮੂਹਰੀ ਆਪਣੀ ਰੈਡੀ ਆ, ਆਪਾਂ ਅੱਖਾਂ ਰੱਖਾਂਗੇ ਇੱਥੋਂ 9.5 ਇੰਚ। ਹੁਣ ਆਪਾਂ ਮੋਢੇ ਦੀ ਕਟਿੰਗ ਕਰਨੀ ਹੈ, ਇੱਥੋਂ ਆਪਾਂ 3 ਇੰਚ ਲਵਾਂਗੇ ਕਾਟ, ਨੀਚੇ ਆਪਾਂ ਇੱਥੋਂ ਆਪਾਂ 12.5 ਤੱਕ ਕੱਪੜਾ ਲੈ ਕੇ ਬਾਕੀ ਦੀ ਕਟਿੰਗ ਕਰ ਦਾਂਗੇ। ਜੋੜ ਆਪਣੇ ਤੋਂ ਵੱਡੇ ਪੈ ਗਏ, ਇਹਨੂੰ ਆਪਾਂ ਕੱਟ ਕਰ ਦਾਂਗੇ। ਹੁਣ ਆਪਾਂ ਨੀਚੇ ਤੋਂ 3 ਇੰਚ ਦੀ ਕਾਟ ਇੱਥੇ ਪਾਉਣੀ ਆ। ਹੁਣ ਆਪਾਂ ਇਹਨੂੰ ਦੋਨਾਂ ਸਾਈਡਾਂ ਨੂੰ ਮਿਲਾ ਦੇਣਾ ਇਹਦੇ ਨਾਲ, ਇੱਥੋਂ ਇਹਦੇ ਨਾਲ ਮਿਲਾ ਦੇਣਾ ਤੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਫੁੱਲ ਭਾਰੀ ਨਾਪ ਦੀ ਹੈਗੀ ਆ ਕਟਾਈ, 11 ਇੰਚ ਮੋਢੇ ਦੀ ਕਟਾਈ ਹੈ ਜੀ। ਇੱਥੋਂ ਆਪਾਂ ਕਟਿੰਗ ਕਰਨੀ ਹੈ ਇਹਦੀ। ਠੀਕ ਆ ਜੀ, ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਆਪਾਂ ਕਿੰਨੀ ਰੱਖਣੀ ਆ ਬਾਂਹ ਰੱਖਣੀ ਆਪਣੀ 8.5, 8 ਇੰਚ, 7 ਇੰਚ, ਸੌਰੀ 7 ਇੰਚ ਆਪਣੀ ਜਿਹੜੀ ਬਾਂਹ ਹੈ ਰੈਡੀ। ਆਪਾਂ 7.5 ਰੱਖ ਕੇ ਤੇ ਇੱਥੇ ਟੱਕ ਲਾ ਲਾਂਗੇ, ਕਿਉਂਕਿ ਆਪਾਂ ਇੱਥੇ ਲੈਸ ਲਾਵਾਂਗੇ।
ਚਾਹੇ ਆਪਾਂ ਫੋਲਡਿੰਗ ਦੇ ਵਿੱਚ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਬਾਂਹ ਦੀ ਕਟਾਈ ਕਰਨੀ ਆ। ਹੁਣ ਆਪਾਂ ਤੁਹਾਨੂੰ ਬਾਂਹ ਨੂੰ ਉਹਦੇ ਨਾਲ, ਮੋਢੇ ਦੇ ਨਾਲ, ਕਮੀਜ਼ ਦੇ ਨਾਲ ਕਿਸ ਤਰ੍ਹਾਂ ਜੋੜਨਾ ਹੈ, ਇਹ ਜਾਣਕਾਰੀ ਦੇਵਾਂਗੇ। ਪਹਿਲਾਂ ਆਪਾਂ ਇਹਦੇ ਤੇ ਲੈਸ ਲਾ ਕੇ ਰੈਡੀ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਇਹਨੂੰ ਬਾਂਹ ਦੇ ਨਾਲ, ਮੋਢੇ ਨਾਲ ਕਿਸ ਤਰ੍ਹਾਂ ਅਟੈਚ ਕਰਨਾ ਹੈਗਾ ਕਮੀਜ਼ ਨਾਲ। ਹਾਂਜੀ, ਆਪਾਂ ਜਿਹੜਾ ਆਪਣੀ ਕੁੜਤੀ ਆ, ਇਸ ਤਰ੍ਹਾਂ ਕੁੜਤੀ ਦੇ ਵਿੱਚ ਆਪਾਂ ਕਾਟ ਪਾ ਲਈ ਆ। ਕੁੜਤੀ ਦੇ ਵਿੱਚ ਕਾਟ ਪਾ ਕੇ ਤੇ ਇਹਦੀ ਫਿਟਿੰਗ ਦੀ ਨਿਸ਼ਾਨੀ ਵੀ ਲੱਗੀ ਹੋਈ ਆ। ਜਿਹੜੀ ਆਪਣੀ ਬਾਂਹ ਸੀਗੀ ਉਹ ਆਪਾਂ ਇਸ ਤਰ੍ਹਾਂ ਲੈਸ ਲਾ ਕੇ ਰੈਡੀ ਕਰ ਲਈ ਆ, ਕਟਾਈ ਕਰ ਲਈ ਸੀਗੀ ਦੋਨੇ ਬਾਹਾਂ ਦੇ ਵਿੱਚ। ਇਹਨੂੰ ਆਪਾਂ ਜੋੜਨਾ ਕਿਵੇਂ ਹੁਣ ਤੁਹਾਨੂੰ ਦੱਸਦੇ ਆ। ਜਿਹੜੀ ਆਪਣੀ ਬਾਂਹ ਹੈਗੀ ਉਹਨੂੰ ਇਸ ਤਰ੍ਹਾਂ ਰੱਖਣਾ ਆਪਾਂ। ਇਸ ਤਰ੍ਹਾਂ ਰੱਖ ਕੇ ਆਪਾਂ ਦੇਖਣਾ ਹੈ ਵੀ ਆਪਣੀ ਜਿਹੜੀ ਸਿਲਾਈ ਹੈ ਮੋਢੇ ਵਾਲੀ ਕਿੱਥੋਂ ਤੱਕ ਆਉਂਦੀ ਆ। ਫਿਰ ਉੱਥੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਆ, ਇੱਥੇ ਆਊਗੀ। ਤੇ ਇਹਦੀ ਮੂਹਰੀ ਸੀਗੀ 8 ਇੰਚ। ਇਸ ਤਰ੍ਹਾਂ ਇਹਦੀ ਮੂਹਰੀ ਤੇ ਨਿਸ਼ਾਨੀ ਲਾ ਲੈਣੀ ਆ। ਇਸ ਤਰ੍ਹਾਂ ਇਹਦੀ ਮੂਹਰੀ ਤੇ ਨਿਸ਼ਾਨੀ ਲਾ ਕੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਨਾਲ ਜੋੜ ਲੈਣਾ ਤੇ ਆਹ ਥੋੜ੍ਹਾ ਜਿਹਾ ਜੋੜ ਹੀ ਆਊਗਾ ਆਪਣੀ ਸਿਲਾਈ ਦੇ ਵਿੱਚ, ਠੀਕ ਹੈ ਜੀ। ਦੋਨੇ ਸਾਈਡਾਂ ਤੇ ਜੋੜ ਪਾਉਣ ਦਾ ਇਹੀ ਫਾਇਦਾ ਵੀ ਥੋੜ੍ਹਾ ਜੋੜ ਆਉਂਦਾ ਏ ਸਿਲਾਈ ਦੇ ਵਿੱਚ, ਬਾਕੀ ਆਪਣਾ ਬਾਹਰ ਚਲਿਆ ਜਾਊਗਾ। 8 ਇੰਚ ਤੇ ਆਪਾਂ ਨਿਸ਼ਾਨੀ ਆਹ ਲਾ ਲੈਣੀ ਆ ਤੇ ਆਹ ਆਪਾਂ ਹੁਣ ਦੇਖਾਂਗੇ ਵੀ ਆਪਣਾ ਮੋਢਾ ਕਿੰਨਾ ਬਣੂਗਾ। ਆਹ ਦੇਖੋ 11 ਇੰਚ ਆਪਣਾ ਮੋਢਾ ਬਣ ਰਿਹਾ ਨਾ, ਇੱਥੋਂ ਆਪਣਾ ਮੋਢਾ 11 ਇੰਚ ਬਣ ਰਿਹਾ। ਇਹਦੀ ਆਪਾਂ ਹੁਣ ਸਿਲਾਈ ਲਾ ਕੇ ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਕਰਨਾ ਹੈ। ਦੂਸਰੇ ਪਾਸੇ ਵੀ ਆਪਾਂ ਮੋਢੇ ਨੂੰ ਆਪਣੀ ਬਾਂਹ ਨੂੰ ਇਸ ਤਰ੍ਹਾਂ ਰੱਖ ਕੇ ਇਹਦੀ ਆਪਾਂ ਜਿਹੜੀ ਆਹ ਵਾਲੀ ਸਿਲਾਈ ਹੁੰਦੀ ਹੈ ਨੀਚੇ ਵਾਲੀ, ਇਹ ਕਿਸ ਤਰ੍ਹਾਂ ਲਾਉਣੀ ਹੈ। ਇਸ ਤਰ੍ਹਾਂ ਰੱਖ ਕੇ ਮੋਢੇ ਨੂੰ ਇਸ ਤਰ੍ਹਾਂ ਜਿਹੜੀ ਆਪਣੀ ਬਾਂਹ ਹੋਊਗੀ ਇਹਦੇ ਵਿੱਚ ਆਪਾਂ ਸੈਂਟਰ ਕੱਟ ਪਾਉਣਾ ਹੈਗਾ। ਇੱਥੋਂ ਇੱਥੇ ਰੱਖ ਕੇ ਆਹ ਦੇਖੋ ਇੱਥੇ ਆਊਗੀ ਆਪਣੀ ਸਿਲਾਈ, ਇੱਥੇ ਆਪਣੀ ਆਹ ਸਿਲਾਈ ਆਊਗੀ। ਤੇ ਹੁਣ ਇਹਦੀ ਮੂਹਰੀ ਦਾ ਨਿਸ਼ਾਨ ਲਾ ਲੈਣਾ, 8 ਇੰਚ ਤੇ ਲੱਗੂਗਾ ਇਹ। ਤੇ ਹੁਣ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਇਹ ਆਪਣਾ ਮੋਢਾ ਬਿਲਕੁਲ ਸਹੀ ਆਊਗਾ। 10.5 ਆ ਗਿਆ ਇਹ ਇੱਥੋਂ ਤੇ ਅੱਧੇ ਇੰਚ ਦੀ ਆਪਣੀ ਆਹ ਵਾਲੀ ਕਾਟ ਪਊਗੀ, ਠੀਕ ਹੈ ਜੀ। ਜਿਹੜੀ ਬਾਂਹ ਦੇ ਵਿੱਚ ਆਪਾਂ ਕਾਟ ਪਾਉਣੇ ਆ, ਅੱਧੇ ਇੰਚ ਦੀ ਆਪਣੀ ਕਾਟ ਪੈ ਜੂਗੀ। ਆਹ ਸਿਲਾਈ ਆਪਾਂ 10.5 ਤੇ ਲਾਉਣੀ। ਹੁਣ ਆਪਾਂ ਤੁਹਾਨੂੰ ਦਿਖਾਉਣੀ ਆ ਸਿਲਾਈ ਲਾ ਕੇ। ਆਪਾਂ ਜਿਹੜੀਆਂ ਬਾਹਾਂ ਦੇ ਨਿਸ਼ਾਨੀਆਂ ਲਾਈਆਂ ਉਹਨਾਂ ਤੇ ਸਿਲਾਈ ਲਾਉਣੀ ਆ।
ਇੱਥੋਂ ਆਪਣੀ ਆਹ ਵਾਲੀ ਚੀਜ਼ 10.5 ਇੰਚ, ਅੱਧੇ ਇੰਚ ਦੀ ਇਹਦੇ ਵਿੱਚ ਬਾਂਹ 'ਚ ਆਪਾਂ ਕਾਟ ਪਾਉਣੇ ਹੁੰਦੇ ਆ, ਉਹ ਹੋ ਜੂਗੀ ਆਪਣਾ 11 ਇੰਚ ਮੋਢਾ ਰੈਡੀ ਹੋ ਜੂਗਾ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਸਮਝ ਲੱਗ ਰਹੀ ਹੈ ਨਾ। ਇਸ ਤਰ੍ਹਾਂ ਆਪਣੀ ਬਾਂਹ ਹੋ ਗਈ। ਇਹਦੇ ਵਿੱਚ ਆਪਾਂ ਹੁਣ ਜਿਹੜੀ ਕਾਟ ਸੀ ਉਹ ਪਾਉਣੀ ਹੈ। ਇੱਕ ਬਾਂਹ ਨੂੰ ਇਸ ਤਰ੍ਹਾਂ ਰੱਖ ਲੈਣਾ ਹੈ, ਇੱਕ ਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਹੈ, ਇਸ ਤਰ੍ਹਾਂ ਇਸ ਤਰ੍ਹਾਂ ਰੱਖ ਲੈਣਾ, ਇੱਕ ਨੂੰ ਇਸ ਤਰ੍ਹਾਂ ਰੱਖ ਲੈਣਾ ਹੈ। ਦੋਨੇ ਬਾਹਾਂ ਦੇ ਇੱਕ ਦਾ ਮੂੰਹ ਇੱਧਰ ਕਰ ਲੈਣਾ ਤੇ ਇੱਕ ਦਾ ਮੂੰਹ ਇੱਧਰ ਕਰ ਲੈਣਾ, ਜਿਵੇਂ ਆਪਣੀਆਂ ਬਾਹਾਂ ਹੁੰਦੀਆਂ ਨੇ। ਹੁਣ ਇਹਦੇ ਵਿੱਚ ਆਪਾਂ ਕਾਟ ਪਾਵਾਂਗੇ। ਅੱਧੇ ਇੰਚ ਦੀ ਬਾਂਹ ਇੱਧਰ, ਇੱਧਰ ਅੱਧੇ ਇੰਚ ਦੀ ਕਾਟ ਆਪਾਂ ਇੱਧਰ ਪਾਉਣੀ ਆ। ਥੋੜ੍ਹਾ ਜਿਹਾ ਕੱਪੜਾ ਚੱਕ ਕੇ ਇੱਥੋਂ ਤੱਕ ਤੇ ਅੱਧੇ ਦੀ ਆਪਾਂ ਇੱਧਰ ਪਾਉਣੀ ਆ। ਨੀਚੇ ਤੋਂ ਤਾਂ ਪਈ ਹੋਈ ਆ, ਉੱਪਰ ਤੋਂ ਇਸ ਤਰ੍ਹਾਂ ਆਪਾਂ ਕਾਟ ਪਾ ਕੇ ਹੁਣ ਆਪਾਂ ਬਾਂਹ ਨੂੰ ਸਿੱਧਾ ਕਰਾਂਗੇ। ਬਾਂਹ ਨੂੰ ਸਿੱਧਾ ਕਰਕੇ ਤੇ ਆਪਾਂ ਰੱਖਾਂਗੇ ਇਸ ਤਰ੍ਹਾਂ, ਕੁੜਤੀ ਨੂੰ ਰੱਖਾਂਗੇ ਤੇ ਇਹਨੂੰ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਬਾਂਹ ਨੂੰ ਜੋੜਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ। ਆਹ ਦੇਖੋ ਆਪਣਾ ਪੂਰਾ ਆ ਰਿਹਾ। ਇਸ ਤਰ੍ਹਾਂ ਆਪਣਾ ਜਿਹੜਾ ਨਾਪ ਆ ਬਿਲਕੁਲ ਸਹੀ ਆ ਰਿਹਾ। ਹੁਣ ਆਪਾਂ ਇਹਦੇ ਤੇ ਸਿਲਾਈ ਖਿੱਚ ਕੇ ਨਹੀਂ ਲਾਉਣੀ ਹੈਗੀ ਸਿਲਾਈ, ਬਿਲਕੁਲ ਆਰਾਮ ਨਾਲ ਲਾਉਣੀ ਹੈ। ਭਾਰੀ ਨਾਪ ਦੀ ਬਾਂਹ ਦੀ ਜੋੜਨ ਦਾ ਤਰੀਕਾ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਫੁੱਲ ਹੈਵੀ ਨਾਪ ਸੀਗਾ ਜਿਹਦੀ ਆਪਾਂ ਬਾਂਹ ਜੋੜ ਰਹੇ ਹਾਂ। ਭੈਣਾਂ ਨੂੰ ਮੋਢਾ ਨਹੀਂ ਕੱਟ ਕਰਨਾ ਆਉਂਦਾ, ਮੋਢਾ ਉਹ ਨੀਚੇ ਨੂੰ ਕੱਟ ਕਰ ਦਿੰਦੀਆਂ ਨੇ, ਉਹਦੇ ਨਾਲ ਫਿਰ ਝੋਲ ਜਿਹਾ ਪੈਣ ਲੱਗ ਜਾਂਦਾ ਬਾਂਹ 'ਤੇ। ਇਸ ਤਰ੍ਹਾਂ ਇਹਦੇ 'ਤੇ ਆਪਾਂ ਡਬਲ ਸਿਲਾਈ ਲਾ ਲੈਣੀ।
ਆਹ ਦੇਖੋ ਜੀ, ਆਪਣੀ ਇੱਕ ਬਾਂਹ ਜੜੀ ਗਈ ਬਿਲਕੁਲ ਆਸਾਨੀ ਦੇ ਨਾਲ। ਹੁਣ ਆਪਾਂ ਇਸੇ ਤਰ੍ਹਾਂ ਦੂਸਰੀ ਬਾਂਹ ਵੀ ਜੜ ਕੇ ਤੁਹਾਨੂੰ ਦਿਖਾਵਾਂਗੇ। ਆਹ ਆਪਣੀ ਬਾਂਹ ਹੋ ਗਈ, ਕਮੀਜ਼ ਹੋ ਗਿਆ। ਜਿਹੜੀ ਬਾਂਹ ਹੈ ਉਹਨੂੰ ਆਪਾਂ ਸਿੱਧੀ ਕਰਾਂਗੇ। ਕੁੜਤੀ 'ਚ ਆਪਾਂ ਪਹਿਲਾਂ ਕਾਟ ਪਾ ਲਈ ਸੀਗੀ ਤੇ ਬਾਂਹ 'ਚ ਆਪਾਂ ਬਾਅਦ 'ਚ ਪਾਈ ਆ ਸਿਲਾਈ ਲਾ ਕੇ। ਇਸ ਤਰ੍ਹਾਂ ਆਹ ਵੇਸਟ ਕੱਪੜਾ ਕੱਟ ਦਿੰਦੇ ਹਾਂ ਥੋੜ੍ਹਾ ਜਿਹਾ। ਆਹ ਦੇਖੋ, ਆਪਣੀ ਸਹੀ ਆਊਗੀ ਬਿਲਕੁਲ ਬਾਂਹ। ਇਸ ਤਰ੍ਹਾਂ ਕਰਕੇ ਦੇਖ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹਨੂੰ ਬਾਂਹ ਨੂੰ ਕਮੀਜ਼ ਦੇ ਮੋਢੇ ਵਿੱਚ ਪਾ ਕੇ ਇਸ ਤਰ੍ਹਾਂ ਦੇਖਣਾ ਆਪਾਂ। ਆਹ ਦੇਖੋ, ਆਪਣੀ ਜਿਹੜੀ ਬਾਂਹ ਹੈ ਬਿਲਕੁਲ ਸਹੀ ਆ ਰਹੀ ਹੈ। ਇਹਦੇ ਤੇ ਆਪਾਂ ਆਰਾਮ ਨਾਲ ਸਿਲਾਈ ਲਾਉਣੀ ਆ, ਕੋਈ ਕੱਪੜਾ ਖਿੱਚ ਨਹੀਂ ਕਰਨਾ, ਨਹੀਂ ਤਾਂ ਖਿੱਚ ਜਿਹੀ ਪੈਣ ਲੱਗ ਜਾਂਦੀ ਹੈ ਮੋਢੇ ਦੀ ਬਾਂਹ।
ਹਾਂਜੀ, ਆਪਣਾ ਮੋਢਾ ਦੇਖੋ, ਆਹ ਵਾਲੀ ਆਪਣੀ ਹੈਗੀ ਹੈ ਮੋਢੇ ਵਾਲੀ ਕਾਟ, ਮੋਢੇ ਦੀ ਸਿਲਾਈ ਇੱਥੋਂ ਆਪਾਂ ਰੱਖ ਲੈਣਾ। ਤੇ ਆਹ ਦੇਖੋ ਨੀਚੇ ਇੱਥੇ ਆਪਣੀ ਹੈਗੀ ਹੈ ਬਾਂਹ। ਆਹ ਦੇਖੋ 11 ਇੰਚ ਮੋਢਾ ਆ ਗਿਆ ਨਾ ਆਪਣਾ, 11 ਇੰਚ ਰੈਡੀ ਹੋ ਗਿਆ। ਇਸ ਤਰ੍ਹਾਂ ਆਪਾਂ 11 ਇੰਚ ਮੋਢੇ ਦੀ ਕਟਾਈ ਕਰਨੀ ਆ ਤੇ ਬਾਂਹ ਦੀ ਸਿਲਾਈ ਕਰਨੀ ਆ ਤੇ ਬਾਂਹ ਦੇ ਵਿੱਚ ਇਸ ਤਰ੍ਹਾਂ ਜੋੜ ਪਾਉਣਾ ਹੈ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।